ਮੈਂ ਪੁੱਤ ਦਾ ਮੂੰਹ ਵੇਖ ਲਾਂ ਮੁਲਕਾ, ਮੈਂ ਪੁੱਤ ਨੂੰ ਜੱਫੀ ਪਾ ਕੇ ਮਿਲਾਂ। ਮੈਂ ਮੁਲਕਾ, ਮੈਨੂੰ ਠੰਡ ਪੈ ਜੇ। ਮੇਰਾ ਪੁੱਤ ਸਾਨੂੰ ਮਿਲਾ ਦੇਣ, ਮੇਰਾ ਪੁੱਤ ਸਾਨੂੰ ਮਿਲਾ ਦੇਣ, ਸਾਡੇ ਕੋਲ ਆ ਜੇ ਸਾਡਾ। ਤੁਰ ਕੇ ਗਿਆ ਸੀ, ਡੱਬੇ 'ਚ ਪੈ ਕੇ ਹੀ ਆ ਜੇ। ਨੀ ਮੇਰਾ ਪੁੱਤ ਡੱਬੇ 'ਚ ਪੈ ਕੇ ਆ ਜੇ। ਮੇਰਾ ਪੁੱਤ, ਮੇਰੇ ਪੁੱਤ ਨੂੰ 2 ਸਾਲ ਹੋ ਗਏ 11 ਤਰੀਕ ਨੂੰ। ਹਾਏ ਮੈਂ ਮਰ ਜਾਂ, ਮੇਰਾ ਪੁੱਤ 25 ਤਰੀਕ ਨੂੰ 22 ਸਾਲਾਂ ਲੱਗਾ ਮੇਰੇ ਪੁੱਤ।
ਸਤਿ ਸ਼੍ਰੀ ਅਕਾਲ, Rozana Spokesman ਨਾਲ ਤੁਸੀਂ ਜੁੜੇ ਹੋ। ਮੈਂ ਹਾਂ ਕੁਲਦੀਪ ਸੰਦੀਪਾ। ਲਗਾਤਾਰ ਜਿਹੜੇ ਪੰਜਾਬ ਦੇ ਜਿਹੜੇ ਬੱਚੇ ਆ, ਆਪਣਾ ਪੰਜਾਬ ਛੱਡ ਕੇ, ਇੰਡੀਆ ਛੱਡ ਕੇ, ਆਪਣੇ ਪਿੰਡ ਛੱਡ ਕੇ ਘਰੋਂ ਬਾਹਰ ਜਿਹੜੇ ਆ ਵਿਦੇਸ਼ਾਂ ਜਾ ਰਹੇ ਆ, ਤਾਂ ਜੋ ਕਿ ਆਪਣਾ ਤੇ ਆਪਣੇ ਪਰਿਵਾਰ ਦਾ ਇੱਕ ਸੁਨਹਿਰਾ ਭਵਿੱਖ ਵੇਖਿਆ ਜਾਵੇ। ਲੇਕਿਨ ਰੋਜ਼ਾਨਾ ਦੀ ਤਰ੍ਹਾਂ ਕਿਤੇ ਨਾ ਕਿਤੇ ਜ਼ਰੂਰ ਇਹ ਗੱਲਾਂ ਸਾਹਮਣੇ ਆਉਂਦੀਆਂ ਵੀ ਜੇ ਸਾਡੇ ਇੱਥੇ ਨੌਜਵਾਨ ਬੱਚੇ ਗਏ ਆ, ਉਹਨਾਂ ਦੀਆਂ ਮੌਤਾਂ ਦੀ ਖਬਰਾਂ, ਕਿਸੇ ਨੂੰ ਅਟੈਕ ਹੋ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ ਤੇ ਇਹੋ
ਪੁੱਤ ਸਾਡੇ ਕੋਲ ਆ ਜੇ, ਮੇਰਾ ਪੁੱਤ ਸਾਨੂੰ ਮਿਲਾ ਦੇਣ, ਮੇਰਾ ਪੁੱਤ ਸਾਨੂੰ ਮਿਲਾ ਦੇਣ, ਸਾਡੇ ਕੋਲ ਆ ਜੇ ਸਾਡਾ। ਤੁਰ ਕੇ ਗਿਆ ਸੀ, ਡੱਬੇ 'ਚ ਪੈ ਕੇ ਹੀ ਆ ਜੇ। ਨੀ ਮੇਰਾ ਪੁੱਤ ਡੱਬੇ 'ਚ ਪੈ ਕੇ ਆ ਜੇ, ਮੈਨੂੰ ਠੰਡ ਪੈ ਜੇ, ਮੈਨੂੰ ਹਾਏ ਮੈਨੂੰ ਹਾਂਜੀ, ਮੈਂ ਦਰਸ਼ਨ ਕਰਨੇ ਚਾਹੁੰਦੀ ਬੱਚੇ ਦੇ।
ਦਰਸ਼ਨ ਕਰਨਾ ਚਾਹੁੰਦੇ ਬੱਚੇ ਦੇ? ਦਰਸ਼ਨ ਕਰਨਾ ਚਾਹੁੰਦੇ ਬੱਚੇ ਦੇ?
ਮੈਂ ਆਪਦਾ ਪੁੱਤ ਵੇਖ ਲਾਂ, ਮੇਰੀਆਂ ਆਂਦਰਾਂ ਠੰਡੀਆਂ ਹੋ ਜਾਣ। ਮੇਰਾ ਪੁੱਤ, ਮੇਰੇ ਪੁੱਤ ਨੂੰ 2 ਸਾਲ ਹੋ ਗਏ 11 ਤਰੀਕ ਨੂੰ। ਹਾਏ ਮੈਂ ਮਰ ਜਾਂ, ਮੇਰਾ ਪੁੱਤ 25 ਤਰੀਕ ਨੂੰ 22 ਸਾਲਾਂ ਲੱਗਾ ਮੇਰੇ ਪੁੱਤ। ਹਾਏ ਮੈਂ ਮਰ ਜਾਂ।
ਕੀ ਗੱਲ ਹੋਈ?
ਹਾਏ, ਉੱਥੇ ਮੇਰੇ ਪੁੱਤ ਦਾ ਐਕਸੀਡੈਂਟ ਹੋ ਗਿਆ। ਮੇਰਾ ਪੁੱਤ ਕੰਮ ਤੋਂ ਆਉਣ ਡਿਆ ਸੀ ਮੁਲਕਾ। ਮੈਂ ਪੁੱਤ ਦਾ ਮੂੰਹ ਵੇਖ ਲਾਂ ਮੁਲਕਾ, ਮੈਂ ਪੁੱਤ ਨੂੰ ਜੱਫੀ ਪਾ ਕੇ ਮਿਲਾਂ। ਮੈਂ ਮੁਲਕਾ, ਮੈਨੂੰ ਠੰਡ ਪੈ ਜੇ।